ਕੰਧਾਂ ਕਹਿੰਦੀ ਕੰਧਾਂ ਮਾਵਾਂ ਧੀਆਂ ਮਿਲਣ ਲੱਗੀਆਂ ਜਿਵੇਂ ਕੰਧਾਂ ਨੇ ਚਵਾਰੇ ਦੀਆਂ ਹੱਲੀਆਂ।
ਹੂੰ।
ਬਾਬਲ ਤੇਰੇ ਮਹਿਲਾਂ ਤੇ ਸੱਤ ਰੰਗੀਆ ਕਬੂਤਰ ਬੋਲੇ। ਹਾਂ।
ਅੱਛਾ, ਇਹ ਉਹ ਨਹੀਂ ਹੈਗਾ ਫਿਰ ਘੋੜ ਸੁਹਾਗ।
ਵੀਰੋ ਵੀਰੋ ਵੇ ਕਹਿੰਦਾ ਡੋਲਾ ਤੋਰ ਕੇ ਅੱਗੇ ਨੂੰ ਕਰੋ। ਇਹਨਾਂ ਸਖੀਆਂ ਭਾਬੀਆਂ ਨੇ ਕਹਿੰਦੇ ਕੱਚਾ ਦੁੱਧ ਤੋਰ ਕੇ ਦੁੱਧ, ਕੱਚਾ ਦੁੱਧ ਪੀਤਾ।
ਹੂੰ। ਅੱਛਾ, ਬੁਲਾਓ ਜੀ, ਸਤਿ ਸ੍ਰੀ ਅਕਾਲ ਤਾਈ ਫਿਰ।
ਸਤਿ ਸ੍ਰੀ ਅਕਾਲ ਜੀ। ਮਹਾਰਾਜ ਰਾਜੀ ਰੱਖੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਤੁਹਾਨੂੰ ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ ਪੁੱਤ ਤੁਹਾਡੇ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ, ਕਿੱਦਾਂ ਆਏ ਤਾਈ, ਠੀਕ ਠਾਕ?
ਹਾਂ, ਠੀਕ ਆ।
ਅੱਛਾ, ਮੈਂ ਤਾਂ ਪਹਾੜ ਤੋਂ ਆ ਤਿੰਨ ਚਾਰ ਦਿਨ ਪਹਿਲਾਂ ਆਈ ਹਾਂ, ਫਿਰ ਇਹਦੇ ਕਰਕੇ ਮੈਂ ਤੁਹਾਨੂੰ ਹੁਣ ਮਿਲੀ ਆ।
ਹਾਂ।
ਆ ਆ ਮਹੀਨੇ ਚ ਆਪਾਂ ਹੁਣ ਮਿਲੀਆਂ।
ਹਾਂ,
ਵੀਹ ਤਰੀਕ ਕਿੰਨੀ ਹੋ ਗਈ? ਸਤਾਰਾਂ ਅਠਾਰਾਂ।
ਅੱਜ ਅਠਾਰਾਂ ਅਠਾਰਾਂ
ਹਾਂ, ਆ ਦੇਖ ਲਓ, ਅੱਜ ਮਿਲੀਆਂ ਆਪਾਂ ਆ ਮਹੀਨੇ ਦੀ। ਆ ਮਹੀਨੇ ਚ ਆਪਾਂ ਅੱਜ ਮਿਲੀਆਂ, ਇਹ ਕਹਿਣਾ ਚਾਹੁੰਦੀ ਆ ਮੈਂ ਤੁਹਾਨੂੰ।
ਹਾਂ, ਆਹੋ, ਅੱਜ ਹੀ ਮਿਲੀ ਆ।
ਹਾਂ ਹਾਂ, ਦਸਵੀਂ ਦਾ ਦਿਨ ਅੱਜ, ਕੜਾਹ ਖੀਰ ਖਾਓ।
ਅਠਾਰਾਂ ਤਰੀਕ ਹੋ ਗਈ, ਦਸਵੀਂ ਦਾ ਦਿਨ ਆ, ਕੜਾਹ ਖੀਰ ਖਾਉਂਗੇ।
ਕੋਈ ਗੱਲ ਨਹੀਂ, ਮੇਰੀ ਮੰਮੀ ਨੇ ਬਣਾ ਦੇਣਾ, ਤੁਸੀਂ ਗੱਲ ਕਰੋ ਵੀ ਬਹੂ ਬਣਾ ਕੇ ਦੇ ਭਾਈ, ਬਣਾ ਕੇ ਦਊਗੀ।
ਨਾ, ਹੱਸਦੇ ਆ ਭਾਈ।
ਹਾਂ, ਹੋਰ ਸੁਣਾਓ, ਸਿਹਤ ਸਾਥ ਠੀਕ ਆ?
ਐਨ ਠੀਕ ਠਾਕ। ਜਿਹੜਾ ਟਾਈਮ ਲੰਘ ਗਿਆ ਪੁੱਤਰਾ, ਉਹਦੀ ਸ਼ਾਬਾਸ਼ ਕਹਿੰਦੇ ਦੀ ਫਿੱਟੇ ਮੂੰਹ।
ਚਲੋ ਠੀਕ। ਹਾਂ, ਅੱਛਾ, ਘੇਲ ਵੀ ਸਾਰੇ ਠੀਕ ਹੈ?
ਹਾਂ, ਸਭ ਠੀਕ ਨੇ ਕਿ।
ਚਲੋ, ਬਹੁਤ ਵਧੀਆ ਗੱਲ ਹੈ। ਅੱਛਾ, ਅਹ, ਇੱਧਰ ਮੰਮੀ ਬੈਠੀ ਹੈ ਜੀ ਮੇਰੀ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸਮੀਨ ਤਾਂ ਹੈਗੀ ਹੈ ਜੀ ਵਿਹਲੀ, ਅਸੀਂ ਬਣਾ ਰਹੇ ਹਾਂ ਜੀ ਸਬਜ਼ੀ ਕੋਈ।
<laughs> ਦੇਖ ਲਓ ਤਾਈ, ਤੇਰੀ ਪੋਤੀ ਨੂੰ ਬੇਲੀ ਦੱਸਦੇ ਆ।
ਹਾਂ,
ਮੈਂ ਬੇਲੀ ਆ ਤਾਈ ਕਿਤੇ?
ਨਾ।
ਆ ਦੇਖ, ਆ ਹੁੰਦਾ ਦਾਦੀਆਂ ਦਾ ਪਿਆਰ। ਜੋ ਮਰਜ਼ੀ ਹੋ ਜਾਵੇ, ਦਾਦੀਆਂ ਆਪ ਬੇਸ਼ੱਕ ਗਾਲਾਂ ਕੱਢ ਲੈਣ, ਕਿਸੇ ਹੋਰ ਨੂੰ ਨਹੀਂ ਕੱਢਣ ਦਿੰਦੀਆਂ ਹੁੰਦੀਆਂ, ਹਨਾ?
ਹਾਂ, ਗੱਲ ਸਹੀ ਹੈ।
ਬਿਲਕੁਲ ਸਹੀ ਆ।
ਹਾਂ
ਅੱਛਾ, ਮੈਨੂੰ ਆਏਂ ਦੱਸਿਓ, ਜਦ ਤੁਸੀਂ ਆ ਰਹੇ ਆਏ ਤੇ ਤੁਸੀਂ ਮੰਮਾ ਨੂੰ ਕਹਿੰਦੇ ਮੈਨੂੰ ਫਲਾਣਾ ਗਾਣਾ ਯਾਦ ਆ ਗਿਆ, ਤਾਂ ਕਿਆ ਤਾਂ?
ਹਾਂ ਕਿਆ?
ਜਦ ਤੁਸੀਂ ਉਰੇ ਆ ਕੇ ਬੈਠੇ, ਤੁਸੀਂ ਮੰਮੀ ਨੂੰ ਕਿਹਾ ਵੀ ਮੈਨੂੰ ਫਲਾਣਾ ਗਾਣਾ ਯਾਦ ਆ ਗਿਆ, ਤਾਂ ਤਾਂ ਮੈਂ ਤੁਹਾਨੂੰ ਪੁੱਛਦੀ ਵੀ ਉਹ ਗਾਣਾ ਕਿਹੜਾ ਤਾ?
ਹਾਂ, ਪਤਾ ਨਹੀਂ ਭਾਈ, ਹੁਣ ਤਾਂ ਯਾਦ ਨਹੀਂ, ਹੁਣ ਨਹੀਂ।
ਲੈ, ਹੁਣ ਇਹ ਤਾਂ ਮਾਮਾ ਧੀਆਂ ਇਕੱਠੀਆਂ ਹੋਈਆਂ ਕੁਛ।
ਅੱਛਾ ਅੱਛਾ, ਹਾਂ।
ਹਾਂ, ਸੁਣਾਇਓ ਸੁਣਾਇਓ।
ਕੰਧਾਂ ਕਹਿੰਦੀ ਕੰਧਾਂ ਮਾਵਾਂ ਧੀਆਂ ਮਿਲਣ ਲੱਗੀਆਂ ਜਿਵੇਂ ਕੰਧਾਂ ਨੇ ਚਵਾਰੇ ਦੀਆਂ ਹੱਲੀਆਂ।
ਹੂੰ।
ਬਾਬਲ ਤੇਰੇ ਮਹਿਲਾਂ ਤੇ ਸੱਤ ਰੰਗੀਆ ਕਬੂਤਰ ਬੋਲੇ। ਹਾਂ।
ਅੱਛਾ, ਇਹ ਉਹ ਨਹੀਂ ਹੈਗਾ ਫਿਰ ਘੋੜ ਸੁਹਾਗ।
ਵੀਰੋ ਵੀਰੋ ਵੇ ਕਹਿੰਦਾ ਡੋਲਾ ਤੋਰ ਕੇ ਅੱਗੇ ਨੂੰ ਕਰੋ। ਇਹਨਾਂ ਸਖੀਆਂ ਭਾਬੀਆਂ ਨੇ ਕਹਿੰਦੇ ਕੱਚਾ ਦੁੱਧ ਤੋਰ ਕੇ ਦੁੱਧ, ਕੱਚਾ ਦੁੱਧ ਪੀਤਾ।
ਹੂੰ। ਅੱਛਾ।
ਇਹਨਾਂ ਸਖੀਆਂ ਭਾਬੀਆਂ ਨੇ, ਵੀਰਾਂ ਨੇ ਡੋਲਾ ਤੋਰਤਾ ਅੱਗੇ ਨੂੰ।
ਹੂੰ ਹੂੰ ਹੂੰ। ਇਹ ਮਾਂ ਤੇ ਧੀ ਵਾਲੀ ਗੱਲ ਤੇ ਜਦ ਕੁੜੀ ਵਿਦਾ ਹੁੰਦੀ ਆ, ਉਹਦੀ ਗੱਲ ਕਰਦੇ ਤੁਸੀਂ?
ਹਾਂ ਹਾਂ, ਵਿਦਾ ਹੁੰਦੀ ਆ।
ਅੱਛਾ, ਠੀਕ, ਵਿਦਾ ਹੁੰਦੀ ਆ ਜਦ, ਹਾਂ।
ਹਾਂ,
ਅਹ ਕਿਆ ਕਹਿੰਦੇ ਹੁੰਦੇ ਆ ਤਾਈ, ਇਹ ਮੱਛਰ ਤੇ ਮੱਖੀਆਂ ਦਾ ਇਲਾਜ?
ਇਹਨਾਂ ਦਾ ਇਹਨਾਂ ਦਾ ਲਿਆਓ ਫਰਨੈਲ, ਛਿੜਕ ਦਿਆ ਕਰੋ।
ਬਹੁਤ ਹੋ ਗਈਆਂ। ਕਿਆ ਲਈਏ? ਅੱਛਾ, ਓਕੇ,
ਓਕੇ ਜੜ ਦੋ ਕੋਕੇ।
ਕੋਕੇ ਜੜ ਦਾਂਗੇ। ਇੱਕ ਅੱਧਾ ਗਾਣਾ ਹੋਰ ਸੁਣਾ ਦੇ ਤਾਈ, ਬਹੁਤ ਸੋਹਣਾ ਲੱਗਿਆ।
ਸੱਚੀ?
ਸੱਚੀ।
ਸੱਚੀ।
ਹਾਂਜੀ।
ਕਹਿੰਦੀ ਬਾਬਲ ਜੰਨ ਨੂੰ ਵਿਦਾ ਕਰੇਂਦੇ ਆ।
ਹੂੰ।
ਕਹਿੰਦਾ ਮੈਨੂੰ ਰੱਖ ਲੈ ਅੱਜ ਦੀ ਰਾਤ ਵੇ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ। ਉਹ ਕਹਿੰਦਾ ਕਿੱਕਣ ਰੱਖਾਂ ਧੀਏ ਤੇਰੀ ਏ ਮੇਰੀ ਏ, ਜੇ ਮੈਂ ਜੰਜ ਬਣਾ ਲਈ ਰਾਤ ਨੂੰ।
ਹੂੰ। ਹੂੰ।
ਕਹਿੰਦੀ ਹੋਰ ਜੰਨ ਨੂੰ ਤੋਰ ਦੇ, ਚੀਰੇ ਵਾਲੇ ਨੂੰ ਰੱਖ ਲਿਓ ਰਾਤ ਜੀ, ਚੀਰੇ ਵਾਲੇ ਨੂੰ ਰੱਖ ਲਿਓ ਰਾਤ ਜੀ।
ਹੂੰ।
ਉਹ ਕਹਿੰਦਾ ਚੀਰੇ ਵਾਲੇ ਨੂੰ ਕਿਵੇਂ ਰੱਖੂੰਗਾ ਮੈਂ, ਉਹ ਰਹਿ ਨਹੀਂ ਸਕਦਾ।
ਹੂੰ।
ਕਹਿੰਦਾ ਜੰਨ ਤੋਰੂੰਗਾ ਕਿ ਵਿਦਾ ਤੈਨੂੰ ਕਰੂੰਗਾ ਕਿ ਜੰਨ ਤੋਰੂੰਗਾ?
ਹਾਂ, ਠੀਕ ਹੈ।
ਹਾਂ
ਉਹ ਕਹਿੰਦੇ ਨੇ ਅੱਜ ਦੀ ਦਿਹਾੜੀ ਮੈਨੂੰ ਰੱਖ ਲੈ ਨੀ ਬਾਪ, ਮੈਨੂੰ ਅੱਜ ਦੀ ਦਿਹਾੜੀ ਇੱਕ ਹੋਰ, ਉਹ ਚੀਜ਼ ਹੈ ਨਾ।
ਹਾਂ,
ਹਾਂ, ਦੇਖ ਲੈ ਕਿ ਤਾਈ ਤੁਹਾਡੇ ਦਿਮਾਗ 'ਚ ਕਿੱਥੇ ਤੇ ਕਿਆ ਗੱਲ ਹੋਈ? ਕੋਈ ਗੱਲ ਹੋਈ ਅੱਜ ਜਿਹੜੇ ਤੁਸੀਂ ਇਹ ਗਾਣੇ ਸੁਣਾ ਰਹੇ ਆ ਅੱਜ ਵਿਆਹ ਵਾਲੀ, ਕੋਈ ਗੱਲ ਹੋਈ ਆ ਪਿੰਡ 'ਚ ਜਾਂ ਤੁਸੀਂ ਕਿਸੇ ਨਾਲ ਕੋਈ ਗੱਲਬਾਤ ਕਰੀ?
ਕਿੱਥੇ? ਹਾਂ ਪੁੱਤ, ਨਾ ਗੱਲਬਾਤ ਕਿਆ ਕਰਨੀ ਹੈ, ਗੱਲਬਾਤ ਤਾਂ ਤਾਂ ਰੋਈਆਂ ਹੋਈਆਂ ਨੇ ਹਾਲੇ।
ਅੱਛਾ।
ਉਹ ਪੁੱਛ ਕਾਤੇ ਉਹਨਾਂ ਦਾ ਪ੍ਰਾਹੁਣਾ ਨਹੀਂ ਮਰ ਗਿਆ
ਹਾਂ, ਕਾਤੇ? ਕਿਹਨਾਂ ਦਾ?
ਮੋਨੂ ਦਾ, ਬੋਲਿਆਂ ਦਾ।
ਅੱਛਾ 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 ਅੱਛਾ, ਠੀਕ ਹੈ।
ਹਾਂ, ਇਹਦੇ ਦਾ ਭਤੀਜਾ ਮਰ ਗਿਆ ਤੇਰਾ ਪਰਸੋਂ ਬਿਜਲੀ ਲੱਗ ਕੇ ਹੱਟੀ ਵਾਲੀ ਦਾ।
ਚਲ। ਹੂੰ।
ਕਿਆ ਕਰਨਾ ਵੀ ਰੱਖੀ।
ਚਲੋ ਬਾਈ, ਇੱਕ ਗੱਲ ਆ, ਦੇਖੋ ਮੇਰੀ ਗੱਲ ਸੁਣੋ, ਇਹ ਰੱਬ ਵੱਲੋਂ ਆ ਸਾਰਾ ਕੁਝ।
ਹਾਂ ਰੱਬ ਵੱਲੋਂ
ਜਿਨ੍ਹਾਂ ਦੇ ਜਿੰਨੇ ਕੁ ਸਾਹ ਲਿਖੇ ਵੇ ਆ, ਉਨੇ ਕੁ ਹੀ ਸਾਹ ਪੂਰੇ ਹੋਣੇ।
ਉਹ ਬਹਾਨਾ ਬਾਨਾ ਤਾ, ਗੁੱਸਾ ਨਹੀਂ ਕਰਦਾ।
ਬਸ ਹਾਂ।
ਉਹਨੇ ਇਨਵਰਟਰ 'ਚ ਪਾਣੀ ਪਾਉਣਾ ਤਾਂ ਤਾਰ ਫੜਨੀ ਤੀ, ਇਨਵਰਟਰ ਨੇ ਗਿਰਨਾ ਤਾਂ ਉਹਨੇ ਮੁੱਕਣਾ ਤਾ, ਇਕੱਲਾ ਹੀ ਪੁੱਤ ਤਾ।
ਹੂੰ। ਹੂੰ। ਬਸ ਹਾਂ, ਦੇਖ ਲੈ ਮੰਮੀ, ਬਹਾਨਾ ਹੀ ਬਣਦਾ, ਦੇਖ ਲਓ ਜਿਹਦਾ ਵੀ ਆਉਣਾ ਜਾਣਾ।
ਆ ਬਰਵਾ ਬਰਵਾਲੀ ਮੈਂ ਬਰਵਾਲੀ
ਹੂੰ, ਅੱਛਾ।
ਖਮਾਣੋ ਦੇ ਪਰ।
ਓਕੇ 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 ਓਕੇ, ਠੀਕ।
ਹਾਂ, ਇਕੱਲਾ ਹੀ ਮੁੰਡਾ ਇੱਕ ਛੇ ਕੁ ਸਾਲ ਦਾ ਉਹਦੇ ਕੋਲ ਜਿਹੜਾ ਮਰਿਆ ਮੁੰਡਾ।
ਹੂੰ। ਚਲ,
ਹਾਂ, ਇਹਦਾ ਪੰਜ ਚਾਰ ਸਾਲ ਦਾ ਹੈ ਉਹ ਕੁੜੀ ਦਾ, ਮੋਨੂ ਦਾ।
ਉਹਨਾਂ ਦਾ ਦੁੱਖ ਉਹੀ ਜਾਣਦੇ ਆ, ਆਪਾਂ ਤਾਂ ਗੱਲ ਕਰ ਸਕਦੇ, ਉਹਨਾਂ ਦਾ ਦੁੱਖ ਮੈਂ ਕਿਹਾ ਉਹੀ ਜਾਣਦੇ, ਆਪਾਂ ਤਾਂ ਗੱਲ ਕਰ ਸਕਦੇ ਆ।
ਹੈ ਹਾਂ, ਗੱਲ ਸੱਚੀ ਹੈ ਪੁੱਤ।
ਹਾਂ, ਕਹਿੰਦੇ ਜਿਸ ਤਨ ਲੱਗੇ ਸੋ ਤਨ ਜਾਣੇ।
ਲੈ ਕੁੜੀਏ, ਉਹ ਜਿਸ ਤਨ ਲੱਗੀ ਉਸ ਤਨ ਪੀੜ, ਕੌਣ ਜਾਣੇ ਪਰਾਈ ਪੀੜ।
ਲਿਆਓ ਭਾਈ। ਹਾਂ, ਕਿਆ ਪ੍ਰਾਈਵੇਟ। ਹਾਂ, ਲਿਓ ਭਾਈ, ਤਾਈ ਲੱਗੀ ਮੰਮੀ ਨੂੰ ਸੌ ਰੁਪਇਆ ਦੇਣ।
ਚਾਹ ਬਣਾਈਏ ਤਾਈ? ਚਾਹ?
ਨਾ।
ਤਾਈ ਅੱਜ ਗੁੱਸੇ 'ਚ ਕਾਹਤੇ ਲੱਗੀ ਜਾਂਦੀ ਆ? ਮੈਨੂੰ ਸਮਝ ਜੀ ਨਹੀਂ ਆਉਂਦੀ।
ਨਹੀਂ,
ਤਾਈ ਮੈਨੂੰ ਲੱਗਦਾ ਕਿਸੇ ਨਾਲ ਬਾਹਰ ਖੜਕ ਕੇ ਆਈ ਆ।
ਇਹ ਨਹੀਂ ਪੁੱਤ, ਚੁੱਪ ਕਰ ਜਾ।
ਕਾਹਤੇ?
ਨਹੀਂ, ਇੱਕ ਮਨ ਕਹਿੰਦਾ ਹਾਲੇ ਠੀਕ ਨਹੀਂ ਤੇ ਨਾ।
ਨਹੀਂ, ਇੱਕ ਤਾਂ ਤੂੰ ਸੋਹਣੀ ਵੀ ਬਹੁਤ ਲੱਗਦੀ ਆ।
ਹਾਂ ਜੀ ਹਾਂ, ਵਕਤ ਵਕਤ ਦੀਆਂ ਗੱਲਾਂ ਹੈ।
ਹਾਂ, ਜਦ ਆਪਦੇ ਦੁੱਖ ਹੁੰਦਾ ਪਿਆ ਗਿਆ, ਫਿਰ ਦੂਏ ਦਾ ਝੱਲ ਨਹੀਂ ਹੁੰਦਾ।
ਹਾਂ,
ਹਾਂ, ਆਪਣਾ ਹੀ ਯਾਦ ਆ ਜਾਂਦਾ।
ਹਾਂ
ਨਹੀਂ ਇਹ ਗੱਲ ਮੈਂ ਤੁਹਾਡੀ ਮੰਨਦੀ ਆ, ਪਰ ਉਹ ਤੂੰ ਸੱਚੀ ਸੋਹਣੀ ਲੱਗਦੀ ਆ ਅੱਜ।
ਹਾਂ,
ਠੀਕ ਹੈ।
ਵਾਹਿਗੁਰੂ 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 ਵਾਹਿਗੁਰੂ, ਸਤਿਗੁਰੂ ਸੱਚੇ।
ਚਲੋ।
ਅੱਜ ਨਾ ਉਹਦਾ ਮਨ ਖਰਾਬ ਆ।
ਹਾਂ, ਮੈਂ ਮੰਨ ਗਈ ਤੁਹਾਡੀ ਗੱਲ। ਦੁਨੀਆ ਚਲੋ ਚੱਲਦਾ ਮੇਲਾ ਹੈ, ਕੋਈ ਆਉਂਦਾ ਤੇ ਕੋਈ ਜਾਂਦਾ ਹੈ।
ਹਾਂ, ਹੈ ਤਾਂ ਚਲੋ ਚੱਲਦਾ, ਚੱਜ ਨਾਲ ਲੈ ਜਾਵੇ, ਸਾਡੇ ਵਰਗਾ ਹੀ ਲੈ ਜਾਵੇ, ਕੋਈ ਦੁੱਖ ਨਹੀਂ,
ਹਾਂ, ਇਹ ਗੱਲ ਹੈਗੀ ਆ ਤਾਈ।
ਹੂੰ
ਕੋਈ ਦੁੱਖ ਨਹੀਂ।
ਹਾਂ, ਜਿਨ੍ਹਾਂ ਨੇ ਉਮਰ ਭੋਗ ਲਈ।
ਹਾਂ, ਜਿਹੜੇ ਕੜੀਆਂ ਟੁੱਟਦੀਆਂ, ਜਿਹੜੇ ਕੜੀਆਂ ਟੁੱਟਦੀਆਂ ਨੇ ਪੁੱਤ, ਇਹ ਬਹੁਤ ਦੁੱਖ ਆ।
ਹਾਂ,
ਹੂੰ
ਹਾਂ, ਬਹੁਤ ਦੁੱਖ ਆ ਇਹ।
ਉਮਰ ਭੋਗ ਲਈ ਉਹ ਜਲ ਜਾਣ।
ਤਿੰਨ ਮਹੀਨੇ ਹੋਏ ਤੇ ਆਏ ਨੂੰ, ਜਾਣਾ ਤਾਂ ਹੁਣ ਤਿੰਨ ਛੇ ਮਹੀਨੇ ਛੁੱਟੀ ਆਏ ਤੇ।
ਹੂੰ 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 ਹੂੰ।
ਹੂੰ।
ਹਾਂ,
ਚਲੋ
ਕਿਆ ਕਰੇ ਤਾਈ।
ਹਾਂ
ਕਿਆ ਕਰੇ ਹੁਣ। ਮੈਂ ਤੁਹਾਨੂੰ ਦੱਸਦੀ ਤਾਈ, ਸੁਣੋ, ਜਿ- ਜਿੱਥੇ ਅਸੀਂ ਗਏ ਵੇ ਤੇ ਪਹਾੜਾਂ 'ਚ ਉੱਪਰ ਜੋਹੜ ਜੀ ਸਾਹਿਬ, ਉੱਥੇ ਹਰ ਮਤਲਬ ਉੱਥੇ ਨਾ ਜਿੰਨਾ ਵੀ ਮੇਲਾ ਲੱਗਦਾ, ਹਰ ਦੋ ਸਾਲ ਬਾਅਦ ਲੱਗਦਾ ਨਾ, ਉੱਥੇ ਇੱਕ ਜਾਂ ਦੋ ਮੌਤ ਹੁੰਦੀ ਹੁੰਦੀ ਆ।
ਹੈ ਹਾਂ ਹਾਂ ਅੱਛਾ।
ਜਿਵੇਂ ਹੁੰਦੀ ਆ ਨਾ ਲਿਖੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਹੀ ਸਾਨੂੰ ਮੁਕਤੀ ਮਿਲਣੀ ਆ, ਉਹ ਚੀਜ਼ ਹੁੰਦੀ ਆ ਉੱਥੇ, ਦੇਖ ਲਓ।
ਵਾਹਿਗੁਰੂ। ਹਾਂ
ਇੱਕੀ ਸਾਲ ਦਾ ਮੁੰਡਾ ਉੱਥੇ ਬਾ ਖੜਾ ਖੜਾ ਹੀ ਅਟੈਕ ਆ ਗਿਆ।
ਹਾਂ, ਕਿਵੇਂ ਗਿਰ ਗਏ? ਟੈਕ ਆ ਗਿਆ।
ਹਾਂ, ਬਜੇ ਤੇ ਪੂਰਾ ਹੋ ਗਿਆ।
ਵਾਹਿਗੁਰੂ। ਹਾਏ ਹਾਏ।
ਕਿਆ ਕਹੋਗੇ ਤੁਸੀਂ, ਦੇਖ ਲਓ।
ਹਾਂ, ਜਿ- ਜਿੱਥੇ ਜਿਹਦੇ ਸਾਹ ਦੇਖ ਲਓ ਲਿਖੇ ਆ।
ਇਹ ਦੇਖੀ ਉੱਥੇ ਜਹਾਂ ਕਹਿੰਦੇ ਨੇ ਲੈ, ਮੈਨੂੰ ਕਹਿੰਦੇ ਨੇ ਤੂੰ ਤੁਰ ਪਈ ਫ- ਫਲਾਨੇ ਥਾਂ ਨੂੰ ਚੱਲੀ, ਕਿੱਥੇ ਕਦੋਂ ਚੱਲੀ, ਜੇ ਮਰ ਗਈ। ਮਾਂ ਜਾ ਮਰਨਾ ਫਿਰ ਤਾਂ ਘਰ ਅੰਦਰ ਬੈਠੇ ਨੂੰ ਲੈ ਜਾਣਾ।
ਹਾਂ,
ਹੂੰ, ਜਦ ਜਾਣਾ ਹੈ ਲੰਘ ਜਾਣਾ।
ਕਿ ਨਹੀਂ? ਜੇ ਜਿੱਥੇ ਟਿੱਕਰੀ ਉੱਥੇ ਆ- ਆਪ ਚੱਲ ਕੇ ਜਾਣਾ, ਧਰਤੀ ਨਹੀਂ ਆਉਂਦੀ।
ਬਿਲਕੁਲ ਸਹੀ ਹੈ।
ਸਹੀ ਗੱਲ। ਹਾਂ, ਆਪ ਜਾਂਦੇ ਆ।
ਧਰਤੀ ਨਹੀਂ ਆਉਂਦੀ।
ਹੂੰ
ਹਾਂ।
ਹਾਂ, ਸਹੀ ਗੱਲ ਆ, ਸਹੀ ਗੱਲ।
ਹੁਣ ਉੱਤੇ ਜਿਹੜਾ ਮੁੰਡਾ ਮੀਆਂ ਪਰ ਵਾਲਾ ਮਰਿਆ, ਇਹਨਾਂ ਦਾ ਭਤੀਜ ਜਵਾਈ, ਜੇ ਉਹਨੂੰ ਹੁਕਮ ਹੁੰਦਾ ਘਰ ਦਾ ਰੋਟੀ ਖਾਣੇ ਦਾ, ਰੋਟੀ
ਹੂੰ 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 ਹੂੰ।
ਹਾਂ, ਸਹੀ ਗੱਲ ਆ।
ਖਾਣ ਬਹਿ ਜਾਂਦਾ। ਹੁਕਮ ਨਹੀਂ ਤਾਂ।
ਹਾਂਜੀ।
ਹਾਂ, ਉਹਨੇ ਕਹਿੰਦਾ ਯਾਰ ਮੈਨੂੰ ਉੱਥੇ ਤੇ ਰਣਜੀਤ ਪਰ ਸਹੀ ਛੱਡਿਆ। ਪਿੱਛੇ ਤੇ ਗੱਡੀ ਨੇ ਧੱਕ ਮਾਰੀ, ਥ- ਖੰਭੇ ਨਾਲ ਵੱਜਿਆ, ਖੰਭੇ ਨਾਲ ਵੱਜ ਕੇ ਖੱਤਾਂ 'ਚ ਗਿਰ ਗਿਆ, ਜਦੇ ਪੂਰਾ ਹੋ ਗਿਆ।
ਹੂੰ। ਚਲੋ।
ਬਸ ਪਤਾ ਨਹੀਂ ਤਾਈ ਕਿੱਥੇ ਕਿਆ ਕਿਆ ਕਿਹਦਾ ਕਿਹਦਾ ਦਾਣਾ ਪਾਣੀ ਖਤਮ ਲਿਖਿਆ ਹੋਇਆ ਹੁੰਦਾ, ਉਹ ਹੁਣ ਪਰਮਾਤਮਾ ਨੂੰ ਹੀ ਪਤਾ।
ਹਾਂ ਹਾਂਜੀ। ਹੁਣ ਨਿਆਣੀ ਕੋ ਤਿੰਨ ਦੋ ਕੁੜੀਆਂ ਨੇ ਵਿਚਾਰੀ ਕੋ,
ਹੂੰ
ਹੂੰ।
ਇੱਕ ਤਿੰਨ ਮਹੀਨੇ ਤੇ ਇੱਕ ਛੇ ਸਾਲ ਦੀ ਹੈ।
ਦੱਸ।
ਹੂੰ
ਹਾਂ,
ਚਲੋ ਕੋਈ ਨਹੀਂ, ਮਾੜਾ ਸਾਨੂੰ ਲੱਗਦਾ ਆਪਾਂ ਨੂੰ।
ਆਪਾਂ ਨੂੰ ਤਾਂ ਲੱਗਦਾ ਹੈ ਵੀ ਗਈ ਪਰ
ਮੇਰੀ ਤਾਈ ਸੁਣ, ਮੇਰੀ ਗੱਲ ਸੁਣ, ਕੋਈ ਜਾਂਦਾ ਹੈ ਨਾ ਚੀਜ਼ ਜਾਂ ਕੁਝ ਵੀ ਆ, ਮਾੜਾ ਆਪਾਂ ਨੂੰ ਲੱਗਦਾ, ਪਰ ਰੱਬ ਨੇ ਦ- ਚੀਜ਼ ਦਿੱਤੀ, ਉਹਨੇ ਲੈਣੀ ਵੀ ਆ।
ਲੈਣੀ ਹੈ ਤਾਂ ਟਾਈਮ ਨਾਲ ਲੈ।
ਟਾਈਮ ਨਾਲ ਲੈ ਲਵੇ। ਗੱਲ ਉਹੀ ਹੈ ਨਾ, ਟਾਈਮ ਨਾਲ ਲੈ ਲਵੇ।
ਹਾਂ, ਬਹੁਤਾ ਨਹੀਂ, ਸੱਠ ਪੈਂਹਠ ਸਾਲ ਦਾ ਕਰ ਦੇਵੇ, ਪੰਜਾਹ ਦਾ ਹੀ ਕਰ ਦੇਵੇ ਬੰਦੇ ਨੂੰ।
ਆਪਣੀ ਸੋਚ ਹੈ ਵੀ ਇਹ ਟਾਈਮ ਨਾਲ ਲੈ ਲੈ। ਹਾਂ ਹਾਂ, ਅੱਧ
ਹੂੰ, ਸਹੀ ਗੱਲ ਆ।
ਕਿ ਨਹੀਂ ਪੁੱਤ?
ਤੇ ਵੱਧ ਜ਼ਿੰਦਗੀ ਦੇਖ ਜਾਣੀ ਉਹਨੇ।
ਹਾਂ,
ਚਲੋ
ਚਲੋ ਬਾਕੀ ਜੋ ਉਹਦਾ ਤਾਈ ਹੁਕਮ ਆ, ਹੋਣਾ
ਉਹੀ ਹੋਣਾ,
ਉਹ ਭੁਗਤਣਾ।
ਤਾਂ ਉਹੀ ਹੈ। ਹਾਂ, ਤੂੰ ਮੈਂ ਆਪਾਂ ਬਹੁਤ ਕੁਝ ਕਹਿੰਦੇ ਆ,
ਉਹਦੇ ਮੂਹਰੇ ਬਸ ਨਹੀਂ ਚੱਲਦਾ।
ਹਾਂ
ਹੂੰ
ਪਰ ਨਾ ਜੋ ਪਰਮਾਤਮਾ ਨੇ ਕਰਨਾ ਉਹਨਾਂ ਨੇ ਹੀ ਕਰਨਾ।
ਹਾਂਜੀ।
ਹੂੰ।
ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ।
ਦੂਈ ਕਿੱਥੇ ਗਏ ਨਿਆਣੇ?
ਦੂਸਰੇ ਗਏ ਵੇ ਆ ਭਾਂਬਰੀ, ਨਾਨਾ ਥੋੜਾ ਜਿਹਾ ਢਿੱਲਾ ਹੈ।
ਹਾਏ ਓ ਰੱਬਾ।
ਕਿਆ ਕਰੇ ਹੁਣ, ਉਹ ਵੀ ਬਜ਼ੁਰਗ ਜਿਵੇਂ ਤੁਸੀਂ ਗੱਲ ਕਰਦੇ ਹੋ।
ਹਾਂ, ਇਹ ਅ, ਤੇਰੇ ਚਾਚੇ ਦਾ ਮੋਬਾਈਲ ਹੈ?
ਨਹੀਂ, ਇਹ ਤਾਂ ਮੇਰੇ ਵਾਲਾ ਹੈ।
ਅੱਛਾ ਅੱਛਾ, ਤਾਂ ਨਹੀਂ ਹੈਗਾ।
ਵਿੱਕੀ ਵਾਲੇ ਕੋਲ ਆ ਨੰਬਰ ਤੁਹਾਡਾ ਘੇਲ ਦਾ।
ਅੱਛਾ ਅੱਛਾ। ਹਾਂ,
ਹਾਂ, ਕਰਾ ਮੈਂ ਵੀ ਦੇਣੀ ਤੀ, ਮੇਰੇ ਫੋਨ 'ਚ ਹਲੇ ਪੈਸੇ ਨਹੀਂ ਹੈਗੇ।
ਨਹੀਂ ਮੇਰੇ ਕੋਲ ਹੁਣ ਨੰਬਰ ਵੀ ਨਹੀਂ।
ਅੱਛਾ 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 ਅੱਛਾ।
ਹਾਂ, ਜੇ ਨੰਬਰ ਅੱਗੇ ਮੈਂ ਜੇਬ 'ਚ ਰੱਖਦੀ ਹਾਂ, ਹੁਣ ਮੈਂ ਰੱਖਦੀ ਓ ਨਹੀਂ।
ਅੱਛਾ,
ਅੱਛਾ, ਅੱਗੇ ਇੱਕ ਛੋਟੀ ਜਿਹੀ ਕਾਪੀ ਹੁੰਦੀ ਸੀ।
ਹੈਗੀਆਂ ਕਾਪੀਆਂ ਤਾਂ ਬਥੇਰੀਆਂ, ਚਾਰ ਨੇ।
ਅੱਛਾ, ਨਹੀਂ ਅੱਗੇ ਤਾਈ ਨੇ ਕੰਮ ਕਰਨਾ, ਉਹਨੇ ਕਹਿਣਾ ਮੈਂ ਫੋਨ ਕਰਨਾ, ਜਦ ਕਾਪੀ ਜਿਹੀ ਕੱਢ ਕੇ ਖੜ ਜਾਣਾ, ਇਹਦੇ
ਇੱਥੇ ਰੱਖ।
ਮੈਂ ਹੁਣ ਜੇ ਗਰਮੀ ਆਉਂਦੀ ਆ।
ਵਿੱਚ ਲਿਖਿਆ ਹੋਇਆ। ਹਾਂ ਨਾ ਠੀਕ।
ਪਾਪਾ ਜੀ ਕੋਲ ਵੀ, ਪਾਪਾ ਜੀ ਕੋਲ ਫੋਨ ਹੈਗਾ, ਉਹ ਪਾਪਾ ਜੀ ਨੇ ਕਾਪੀ ਪਰ ਹੀ ਲਿਖਦੇ ਨੰਬਰ, ਦੇਖ ਲਓ।
ਹਾਂ, ਕਾਪੀ ਪਰ ਲਿਖਿਆ ਹੋਇਆ ਉਹਨਾਂ ਨੇ ਵੀ।
ਜਿਹੜਾ ਦਾਦਾ ਸਾਡਾ।
ਹੋ ਦਾਦਾ ਮੇਰਾ ਕਾਪੀ ਪਰੇ ਲਿਖਦਾ ਨੰਬਰ।
ਹੂੰ।
ਆਏ ਕਹਿੰਦੇ ਦਿਓਰ ਆ।
ਦਿਓਰ ਤੁਹਾਡਾ, ਆਹ ਉਹਦੇ ਦਿਓਰ ਦੇ ਨਾਂ ਨੂੰ ਕਿਵੇਂ ਖਿਲ ਉੱਠੀ, ਆਏ ਹਾਏ।
ਲੈ ਉੱਠੀ ਪੁੱਤ।
ਇਹ ਲਓ ਦਿਓ, ਸੌ ਰੁਪਇਆ ਦੇ ਦਿਓ ਇੱਧਰ ਬੜੇ ਜੀ, ਤੁਹਾਡੇ ਮੂਹਰੇ ਪਾਨ ਪਈਆ ਦੇ ਦਿਓ ਇਹਦੇ ਚੋਂ ਦੇਖ ਕੇ।
ਹਾਂਜੀ ਹਾਂ। ਆ ਲਓ ਤਾਈ, ਮੇਰੇ ਪੈਰ ਸੁੱਤੇ ਪਏ ਆ।
ਆ ਦੇਤੀ ਆ ਪਈਆ, ਫੜੋ ਫੜੋ ਤਾਂ।
ਆ ਲਓ। ਇਹ ਸ਼ਾਂਤੀ ਤਾਈ, ਇਹ ਮੇਰੇ ਪੈਰ ਸੁੱਤੇ ਪਏ ਮਾੜੇ ਜਿਹੇ।
ਹਾਂ।
ਤਾਈ ਨੂੰ ਥੋੜਾ ਜਿਹਾ ਸੁਣਦਾ ਥੋੜਾ ਜਿਹਾ ਉੱਚਾ ਹੈ, ਕਿਆ ਕਰੇ ਤਾਈ ਹੁਣ ਵਿਚਾਰੀ ਜਵਾਨ ਹੁੰਦੀ ਜਾਂਦੀ ਆ।
ਮੇਰੇ ਨਾ ਪੈਰ ਬਹੁਤ ਸੌਂਦੇ ਆ ਤਾਂ ਕਰਕੇ।
ਲੈ।
ਤਾਈ ਹੁਣ ਟਾਈਮ ਦੇ ਨਾਲ ਨਾ,
ਨਾ।
ਹਾਂ।
ਸੁਣੋ ਤਾਂ ਸਹੀ, ਤਾਈ ਹੁਣ ਟਾਈਮ ਦੇ ਨਾਲ ਜਵਾਨ ਹੁੰਦੀ ਜਾਂਦੀ ਆ।
ਕਹਿੰਦੀ ਪੰਜਾਹ ਪੰਜਾਹ ਦੀ ਲਿਆ ਦੀ, ਮੈਂ ਪੰਜਾਹ ਦੀ ਨਹੀਂ ਦਿੰਦੇ ਉਹ।
ਅੱਛਾ ਨਹੀਂ, ਵੀ ਤੁਸੀਂ ਆਏ ਕਰ ਪੰਜਾਹ ਦੀ, ਅੱਛਾ ਪੰਜਾਹ ਦੀ, ਹਾਂ ਠੀਕ ਆ।
ਅੱਛਾ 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 ਅੱਛਾ।
ਛੱਡ ਪਰੇ।
ਠੀਕ ਆ, ਮੈਂ ਸਮਝ ਗਈ ਤੁਹਾਡੀ ਗੱਲ।
ਹਾਂ।
ਠੀਕ ਹੈ, ਠੀਕ ਆ। ਪਰ ਇਹ ਨਾ ਗਿਣ ਕੇ ਇੱਕ ਨੇ ਬੰਨੀਆਂ ਵੀ ਹੁੰਦੀਆਂ ਸੌ ਸੌ ਦੀਆਂ।
ਮੈਨੂੰ ਪਤਾ, ਮੈਂ ਉਹਨੂੰ ਕਹਿੰਦਾ ਭਾਈ ਗਿਣ ਕੇ ਥੈਲੀਆਂ ਨੇ।
ਹਾਂ, ਸੌ ਦੀਆਂ, ਦੋ ਸੌ ਦੀਆਂ ਇੱਕ ਨਾ ਪਾਈਆਂ ਵੀ ਹੁੰਦੀਆਂ।
ਹੂੰ।
ਹਾਂ। ਚਲੋ ਕੋਈ
ਚਲੋ ਜੀ ਫਿਰ ਠੀਕ ਆ, ਅਗਲੀ ਵੀਡੀਓ ਚ ਮਿਲਦੇ ਆ।
ਚੰਗਾ ਜੀ।
ਤਾਈ ਬਾਏ ਕਰ ਦੇ।
ਬਾਏ, ਦੋ ਕੱਪ ਚਾਏ।
ਬਾਏ।